ਕੀ ਨਾਂ ਤੁਹਾਡਾ?
ਅਮਨਦੀਪ ਸਿੰਘ ਸਰ ਜੀ।
ਪਿੰਡ?
ਪਿੰਡ ਕੋਟ ਮੁਹੰਮਦ ਖਾਨ।
ਕੀ ਗੱਲਬਾਤ, ਕੀ ਘਟਨਾ ਹੋਈ ਹੈ ਜੀ?
ਸਰ, ਪਹਿਲਾਂ ਉਹ ਮੁੰਡੇ ਕਹਿੰਦੇ ਵੀ ਅਸੀਂ ਗਾਣੇ ਲਾਉਣੇ ਆ ਚੌਂਕ ਦੇ ਵਿੱਚ, ਅ, ਅਰਸ਼ਦੀਪ ਸਿੰਘ, ਹਰਪਾਲ ਸਿੰਘ, ਜਸ਼ਨ, ਉਹ ਕਹਿੰਦੇ ਅਸੀਂ ਗਾਣੇ ਲਾਉਣੇ ਚੌਂਕ ਦੇ ਵਿੱਚ, ਤੇ ਅਸੀਂ ਆਖਿਆ ਵੀ ਚੌਂਕ ਦੇ ਵਿੱਚ ਗਾਣੇ ਨਹੀਂ ਤੁਸੀਂ ਲਾਉਣੇ, ਠੀਕ ਆ। ਤੇ ਬਾਅਦ ਚ ਇਹਨਾਂ ਕਹਿੰਦੇ ਅ, ਚੌਂਕ ਦੀ ਛੱਡੋ, ਕਹਿੰਦਾ ਤੁਹਾਡੇ ਬੂਹੇ ਅਗਾੜੀ ਲਾਵਾਂਗੇ। ਤੇ ਮੈਂ ਗਿਆ ਹਾਂ ਕੰਮ ਤੇ, ਮੈਂ ਕੰਮ ਤੋਂ ਹਲੇ ਆਣ ਕੇ ਖਲੋਤਾ ਹੀ ਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਇਦਾਂ ਗਾਣੇ ਨਹੀਂ ਲਾਉਣੇ ਤੁਸੀਂ। ਇਸੇ ਗੱਲੋਂ ਹੀ ਉਹਨਾਂ ਪੈਂਦੇ ਸੱਟੇ ਘੱਟੋ ਘੱਟ ਅੱਠ ਦਸ ਜਾਣੇ ਇਕੱਠੇ ਹੋ ਗਏ, ਉਹ ਸਾਡੇ ਗਲ ਪੈ ਗਏ। ਮੇਰੇ ਆਹ ਦਾਤਰ ਮਾਰ ਗਿਆ ਉਹਨਾਂ, ਸਿਰ 'ਚ ਵੀ ਵੱਜਾ ਤੇ ਇੱਥੇ ਵੀ, ਠੀਕ ਆ। ਤੇ ਬਾਅਦ ਚ ਚਲੋ ਉਹ ਵੀ ਦਾਖਲ ਹੋ ਗਏ ਤੇ ਮੈਂ ਵੀ ਦਾਖਲ ਹੋ ਗਿਆ। ਬਾਅਦ ਚ ਸ਼ਾਮਾਂ ਨੂੰ ਜਦੋਂ ਹਨੇਰਾ ਹੋ ਗਿਆ, ਉਦੋਂ ਜਾਣੀ ਕਿ ਮੈਂ ਸਾਡੇ ਰਿਸ਼ਤੇਦਾਰ ਪਤਾ ਲੈਣ ਆਏ, ਜਦੋਂ ਦਾਖਲ ਜੋ ਹੋ ਗਏ ਤੇ ਪਤਾ ਲੈਣ ਆਏ ਉਹ, ਤੇ ਇਹਨਾਂ ਸਰਪੰਚ ਬਲਦੇਵ ਸਿੰਘ ਚੇਅਰਮੈਨ ਹੋਣੀ, ਤੇ ਉਹਦਾ ਮਨਜਿੰਦਰ ਤੇ ਇੱਕ ਲਾਗੇ ਹਰਪ੍ਰੀਤ ਹੈ ਮੁੰਡਾ, ਇਹਨਾਂ ਕਹਿਤਾ ਵੀ ਬੰਦੇ ਆ ਗਏ, ਬੰਦੇ ਆ ਗਏ। ਇਹ ਨਜਾਇਜ਼ ਹੀ ਉਹਨਾਂ ਬੰਦਿਆਂ ਦੇ ਗਲ ਪੈ ਗਏ ਆਣ ਕੇ, ਤੇ ਅਸੀਂ ਆਪਣਾ ਬਚਾਅ ਕਰਨ ਵਾਸਤੇ ਉੱਤੋਂ ਕੋਠੇ ਦੇ ਉੱਤੇ ਚੜ੍ਹ ਗਏ ਆ, ਠੀਕ ਆ। ਤੇ ਮਨਜਿੰਦਰ ਹੋਣਾਂ ਨੇ ਫਾਇਰ ਕੱਢੇ ਆ, ਠੀਕ ਆ, ਤੇ ਅਸੀਂ ਆਪਣੀ ਵੱਲੋਂ ਬਚਾਅ ਕਰਨ ਲਈ ਇੱਟੇ ਮਾਰੇ ਆ। ਬਾਅਦ ਚ ਉਹਨਾਂ ਵੀ ਇੱਟੇ ਮਾਰੇ, ਆਪਦੇ ਬੰਦੇ ਸੱਦੇ ਉਹਨਾਂ ਵੀ, ਕਾਫੀ ਮੁਲਕ ਹੋ ਗਿਆ ਉਹਨਾਂ ਕੋਲੋਂ, ਸਾਡੇ ਕੋਲੋਂ ਨਿਕਲਣਾ ਮੁਸ਼ਕਲ ਹੋ ਗਿਆ। ਪਹਿਲਾਂ ਇੱਕ ਬਲੈਰੋ ਗੱਡੀ ਆਈ ਸਾਡੇ ਕੋਲ ਮੁਲਾਜ਼ਮਾਂ ਦੀ, ਉਹਨੇ ਕਿਹਾ ਵੀ ਕੋਈ ਗੱਲ ਨਹੀਂ, ਬਹਿ ਜਾਓ। ਅਸੀਂ ਬਹਿ ਗਏ, ਠੀਕ ਹੈ ਜੀ, ਅਸੀਂ ਚੁੱਪ ਹੋ ਕੇ ਬਹਿ ਗਏ ਆ ਤੇ ਬਲੈ- ਉਹ ਮੁਲਾਜ਼ਮ ਸਾਡੇ ਕੋਲ ਹੀ ਰਿਹਾ। ਬਾਅਦ ਚ ਦੂਸਰੀ ਗੱਡੀ ਆਈ, ਉਹਨਾਂ ਪੁੱਛਿਆ ਨਹੀਂ ਆ, ਮੇਰੇ ਬੂਹੇ ਦੇ ਅੱਗੇ ਆਣ ਕੇ ਫਾਇਰ ਕੱਢਣ ਡਹਿ ਪਏ। ਉਹ ਵੀ ਬਾਅਦ 'ਚ ਘਰੇ ਆਣ ਕੇ ਸਿੱਧੇ ਫਾਇਰ ਡਹਿ ਪਏ ਕੱਢਣ। ਇੱਕ ਮੁਲਾਜ਼ਮ ਨੇ ਪਤਾ ਨਹੀਂ ਨੇਕ ਚੋਂ ਹੱਲੇ ਪਿਸਟਲ ਕੱਢਣ ਹੀ ਦਿਆ, ਉਹਦੇ ਪਤਾ ਨਹੀਂ ਆਪਣਾ ਹੀ ਪਿਸਟਲ ਵੱਜ ਗਿਆ ਕਿ ਚੇਅਰਮੈਨ ਹੋਣਾਂ ਨੇ ਗੋਲੀ ਉਹਦੇ ਮਾਰਤੀ, ਪਤਾ ਨਹੀਂ ਕੀ ਕਾਰਨ ਆ, ਕਿੱਦਾਂ ਉਹਦੇ ਵੱਜ ਗਈ ਗੋਲੀ, ਤੇ ਉਹ ਭਾਂਡਾ ਭੰਨਣ ਦੇ ਸਾਡੇ ਤੇ। ਹੁਣ ਦੇਖੋ ਸਰ ਜੀ, ਸਾਡਾ ਜਿਹੜਾ ਕੁਲਦੀਪ ਸਿੰਘ ਸਰਪੰਚ ਸੀ, ਉਹ ਪਿੰਡ ਦਾ ਬਹੁਤ ਹੀ ਵਧੀਆ ਕੰਮ ਕਰਨ ਦਿਆ ਸੀ। ਸਭ ਤੋਂ ਪਹਿਲਾਂ ਚੌਂਕ ਦੇ ਵਿੱਚ ਸਾਡੇ ਰੂੜੀ ਕੋਠੇ ਤੋਂ ਵੀ ਤਗੜੀ ਲੱਗੀ ਸੀ, ਉਹਨੇ ਉਹ ਚੁਕਾਈ। ਤੀਹ ਸਾਲ ਹੋ ਗਏ ਸੀ, ਉਹ ਕਿਸੇ ਵੀ ਸਰਪੰਚ ਨੇ ਰੂੜੀ ਨਹੀਂ ਚੁਕਾਈ, ਇਹਨੇ ਰੂੜੀ ਚੁਕਾਤੀ। ਇਹ ਉਸ ਤੋਂ ਵੀ ਤਿੰਗੜਦੇ ਸੀ, ਕਹਿੰਦੇ ਤੂੰ ਰੂੜੀ ਕਾਹਤੋਂ ਚੁਕਾਈ ਆ? ਕਾਲਾ, ਕਾਲਾ, ਉਹਦੇ ਮੈਨੂੰ ਸਿੱਧਾ ਨਾਂ ਦਾ ਨਹੀਂ ਪਤਾ, ਕਾਲਾ ਹੀ ਬਲਦੇਵ ਸਿੰਘ, ਬਲਦੇਵ ਸਿੰਘ ਨਹੀਂ, ਬਲਦੇਵ ਸਿੰਘ ਦਾ ਭਰਾ ਸੀ ਜਿਹੜਾ ਕਾਲਾ, ਉਹਨੇ ਕਿਹਾ ਵੀ ਬਲਦੇਵ ਸਿੰਘ, ਉਹਨੇ ਗਾੜੀਓਂ ਕਿਹਾ ਵੀ ਮੈਂ ਰੂੜੀ ਸਟਾ ਕੇ ਦਿਖਾਊਂਗਾ ਤੈਨੂੰ ਸ਼ਾਮਾਂ ਨੂੰ ਹੀ। ਤੇ ਅਸੀਂ ਚਲੋ ਕਿੱਡਾ ਵਧੀਆ ਪਿੰਡ ਦਾ ਵਿਕਾਸ ਉਹਨੇ ਕੁਲਦੀਪ ਸਿੰਘ ਸਰਪੰਚ ਨੇ ਕੀਤਾ। ਇਹ ਉਹਦੇ ਨਾਲ ਸਰਪੰਚੀ ਤੋਂ ਵੀ ਬਹਿਸ ਰਹੀ, ਉਹਦਾ ਤੇ ਸਰਪੰਚੀ ਅਹ ਉਹਦਾ ਤੇ ਕੋਈ ਰੋਲ ਨਹੀਂ ਸੀ ਝਗੜੇ 'ਚ, ਉਹਨੂੰ ਵਿਚਾਰੇ ਨੂੰ ਐਵੇਂ ਨਜਾਇਜ਼ ਹੀ ਫਸਾਤਾ ਇੰਨਾ ਆ, ਕਤਲ ਦਾ ਕੇਸ ਉਹਦੇ ਉੱਤੇ ਨਜਾਇਜ਼ ਪਾਤਾ ਇਹਨੇ ਬਲਦੇਵ ਅਹ ਦੂਜੇ ਬਲਦੇਵ ਸਿੰਘ ਸਰਪੰਚ ਨੇ, ਸਾਬਕਾ ਸਰਪੰਚ ਨੇ ਇਹਦੇ ਉੱਤੇ ਨਜਾਇਜ਼ ਹੀ ਇਹ ਭਾਂਡਾ ਭੰਨਿਆ ਵਾ ਵੀ ਇਹ ਅਹ, ਕੁਲਦੀਪ ਸਿੰਘ ਸਰਪੰਚ ਨੇ ਮੁੰਡੇ ਸੱਦੇ ਆ। ਮੁੰਡੇ ਤੇ ਕੋਈ ਨਹੀਂ ਆਏ, ਮੁੰਡੇ ਆਏ ਆ ਮੇਰੇ ਰਿਸ਼ਤੇਦਾਰ ਆਏ ਆ, ਮੇਰਾ ਪਤਾ ਲੈਣ ਆਏ, ਉਹ ਵੀ ਮੇਰੇ ਘਰ ਵੱਲ ਆਏ ਆ। ਦੇਖੋ, ਕੁਲਦੀਪ ਸਿੰਘ ਸਰਪੰਚ ਦੇ ਵੱਲ ਕੋਈ ਮੁੰਡਾ ਨਹੀਂ ਗਿਆ, ਉਹਦੇ ਕੈਮਰੇ ਲੱਗੇ ਆ, ਠੀਕ ਆ, ਜਾ ਕੇ ਚੈੱਕ ਕਰ ਸਕਦੇ ਆ। ਮੈਂ ਮਿਹਨਤ ਕਰਦਾ, ਮੈਂ ਪਲੰਬਰ ਦਾ ਕੰਮ ਕਰਦਾ ਸਾਹਿਬ ਜੀ। ਅਸੀਂ ਸਾਰੇ ਜਣੇ ਮਿਹਨਤ ਕਰਨ ਵਾਲੇ ਬੰਦੇ ਆ।
ਤੁਹਾਡੇ ਘਰ?
ਸਾਡੇ ਘਰ ਕੱਲ ਘੱਟੋ ਘੱਟ ਅੱਠ ਦਸ ਕ ਜਣੇ ਸੀ ਜਿਹੜੇ ਮੇਰੇ ਰਿਸ਼ਤੇਦਾਰ ਸੀ ਮੁੰਡੇ, ਜਾਣੀ ਕਿ ਕੁਝ ਮਾਸੀ ਦੇ ਮੁੰਡੇ ਸੀ, ਕੁਝ ਮਾਮੇ ਦੇ ਮੁੰਡੇ ਸੀ। ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਅਮਨਵੀਰ ਦੇ ਸੱਟ ਲੱਗੀ, ਜਾਣੀ ਕਿ ਦਾਤਰ ਵੱਜਾ ਵਾ, ਤੇ ਅਗਲੇ ਨੇ ਤਾਂ ਪਤਾ ਲੈਣ ਆਉਣਾ ਹੀ ਆ।
ਪੁਲਿਸ ਦੇ ਮੁਤਾਬਿਕ
ਕੋਈ ਵੀ ਹਥਿਆਰ ਨਹੀਂ ਸੀ। ਸਾਡੇ ਕੋਲੋਂ ਕੋਈ ਵੀ ਹਥਿਆਰ ਬਰਾਮਦ ਨਹੀਂ ਹੈਗਾ ਤੇ ਨਾ ਸਾਡੇ ਕੋਲੋਂ ਹਥਿਆਰ ਹੈਗਾ ਸੀ।
ਕੁਲਦੀਪ ਇਹ ਤੁਹਾਡੇ ਕੀ ਲੱਗਦੇ?
ਕੁਲਦੀਪ ਸਿੰਘ ਮੇਰਾ ਵੱਡਾ ਭਰਾ ਵਾ। ਹਾਂਜੀ, ਪਹਿਲਾਂ ਅਸੀਂ ਜਾਣੀ ਕਿ ਉਹਨੇ ਕੁਲਦੀਪ ਸਿੰਘ ਸਰਪੰਚ ਨੇ ਅਹ, ਕੂੜਾ ਪਲਾਂਟ ਬਣਾਉਣ ਬਣਾਉਣ ਡਿਆ ਸੀ, ਉਹਦੇ ਵਿੱਚ ਵੀ ਇਹਨੇ ਜਾ ਕੇ ਲੱਤ ਮਾਰ ਕੇ, ਬਲਦੇਵ ਸਿੰਘ ਜਿਹੜਾ ਵਾ ਚੇਅਰਮੈਨ, ਉਹਨੇ ਲੱਤ ਮਾਰ ਕੇ ਕੰਧ ਢਾਈ ਸੀ ਕੂੜਾ।
ਚੇਅਰਮੈਨ ਕਿਹੜੀ ਪਾਰਟੀ ਤੋਂ?
ਉਹ ਅਕਾਲੀਆਂ ਵੱਲੋਂ ਆ ਜੀ, ਹੁਣ ਬੀਜੇਪੀ ਵੱਲ ਜਾਣੀ ਕਿ ਰੱਖਦੇ ਆ ਸਹਿਮਤੀ। ਹਾਂਜੀ, ਉਹਨਾਂ ਅੱਗੇ ਵੀ ਅਹ, ਜਦੋਂ ਹੀ ਇਹ ਕੰਮ ਕਰਨ ਲੱਗਦਾ ਵਾ, ਇਹ ਜਾ ਕੇ ਲੱਤ ਅੜਾਉਂਦਾ ਅੜਾਉਂਦਾ ਵਾ, ਇਹ ਉਹਨੂੰ ਕੰਮ ਨਹੀਂ ਕਰਨ ਦਿੰਦਾ ਪਿੰਡ ਦਾ।
ਤੁਹਾਡੇ ਉੱਤੇ ਹਮਲਾ ਪੁਲਿਸ ਤੇ ਕਰਤਾ?
ਨਹੀਂ ਨਹੀਂ ਸਰ।
ਹਮਲੇ ਦੇ ਦੌਰਾਨ ਇਹਨਾਂ ਨੇ ਗੋਲੀ ਮਾਰੀ ਹੈ?
ਨਾ ਜੀ, ਨਾ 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 ਨਾ, ਸਾਨੂੰ ਕੀ ਲੋੜ ਹੈ ਗੋਲੀ ਮਾਰਨ ਦੀ? ਦੱਸੋ, ਸਾਡੇ ਕੋਲ ਕੀ ਕੀ ਫੜਿਆ ਇਹਨਾਂ ਨੇ? ਸਾਡਾ ਕੋਈ ਹੈਗਾ ਨਹੀਂ ਆ, ਉਹ ਸਾਡਾ ਕੋਈ ਸੰਦ ਨਹੀਂ ਹੈ, ਨਾ ਕੋਈ ਦਾਤਰ, ਨਾ ਕੋਈ ਕਿਰਪਾਨ।
ਤੇ ਕੀ ਪੁਲਿਸ ਗਲਤ ਕਰ ਰਹੀ ਹੈ?
ਨਹੀਂ ਸਰ, ਅਸੀਂ ਗਲਤ ਨਹੀਂ ਕਹਿੰਦੇ, ਪਰ ਅਸੀਂ ਕਹਿੰਦੇ ਵੀ ਹੋ ਸਕਦਾ ਬਲਦੇਵ ਸਿੰਘ ਸਰਪੰਚ ਨੇ ਗੋਲੀ ਮਾਰਤੀ ਹੋਵੇ।
ਪੁਲਿਸ ਕਹਿ ਰਹੀ ਤੁਹਾਡੇ ਕੋਲੋਂ ਰਿਕਵਰੀਆਂ ਹੋਈਆਂ।
ਅਸੀਂ ਸਾਡੇ ਕੋਲ ਦੇਖੋ ਸਰ, ਅਸੀਂ ਜੇ ਉਹੋ ਜਿਹੇ ਹੁੰਦੇ, ਭੱਜਣ ਵਾਲੇ ਹੁੰਦੇ ਜਾਂ ਪੁਲਿਸ ਨੂੰ ਕੁੱਟ ਮਾਰ ਕਰਨ ਵਾਲੇ ਹੁੰਦੇ, ਸਾਡੇ ਕੋਲ ਇੱਕ ਗੱਡੀ ਪਹਿਲਾਂ ਆਈ ਸੀ, ਪਹਿਲਾਂ ਆਈ ਸੀ ਸਾਡੇ ਕੋਲ ਇੱਕ ਬਲੈਰੋ ਗੱਡੀ, ਅਸੀਂ ਉਹਨਾਂ ਨੂੰ ਨਹੀਂ ਕੁਝ ਕਹਿਤਾ। ਉਹ ਤੇ ਹੈਗੇ ਵੀ ਵਿਚਾਰੇ ਚਲੋ ਤਿੰਨ ਚਾਰ ਕੁ ਜਾਣੇ ਸੀ, ਠੀਕ ਆ, ਬਾਅਦ 'ਚ।
ਜੋ ਕਹਿ ਰਹੇ ਗਲਤ ਹੋ ਰਿਹਾ ਸਾਰਾ?
ਹਾਂਜੀ, ਜੋ ਵੀ ਹੁੰਦਾ ਇਹ ਸਾਡੇ ਨਾਲ ਧੱਕਾ ਹੋਣ ਡਿਆ ਜੀ।
ਕੀ ਮੰਗ ਕਰਦੇ ਜੀ, ਕੀ ਹੋਣਾ ਚਾਹੀਦਾ?
ਅਸੀਂ ਮੰਗ ਇਹੋ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਹੋਵੇ। ਕੁਲਦੀਪ ਸਿੰਘ ਸਰਪੰਚ ਉਹ ਬਹੁਤ ਬੇਦੋਸ਼ ਆ, ਇਹਦੇ ਨਾਲ ਧੱਕਾ ਹੋਣ ਡਿਆ ਜੀ।
ਕਿਹੜੀ ਪਾਰਟੀ ਦਾ?
ਕੈਮਰੇ ਵੀ ਕਰ ਲਏ, ਇਹ ਆਮ ਪਾਰਟੀ ਵੱਲੋਂ ਆ ਕੁਲਦੀਪ ਸਿੰਘ ਸਰਪੰਚ, ਮੌਜੂਦਾ ਸਰਪੰਚ ਆ ਹੁਣ ਸਰ।
ਕੀ ਨਾਮ ਆ ਤੇ ਕੀ ਗੱਲਬਾਤ, ਕੀ ਪੂਰਾ ਮਾਮਲਾ ਹੈਗਾ?
ਸਰ, ਮੇਰਾ ਨਾਮ ਗੁਰਪ੍ਰਤਾਪ ਸਿੰਘ ਆ, ਸਰਪੰਚ ਪਿੰਡ ਚੰਬਾ ਖੁਰਦ ਤੋਂ। ਬੇਨਤੀ ਇਦਾਂ ਵੀ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀ ਕਾਫੀ ਦਿਨਾਂ ਤੋਂ, ਉਹਨਾਂ ਦੀ ਬਕਾਇਦਾ ਐਫ I R we launch ਕੀਤੀ ਗਈ ਆ, ਤਾਂ ਉਹੀ ਜਿਨ੍ਹਾਂ ਦੀ ਐਫ I R launch ਹੋਈ ਆ, ਉਹਨਾਂ ਦੀ ਕੋਈ ਅਰੈਸਟ ਵਗੈਰਾ ਨਹੀਂ ਪਈ ਸੀ, ਤੇ ਉਹ ਫੇਰ ਕੱਲ ਡਿਸਪਿਊਟ ਉਹਨਾਂ ਦਾ ਸਟਾਰਟ ਹੋ ਗਿਆ, ਤੇ ਸਰਪੰਚ ਸਾਹਿਬ ਨੇ ਆਪ ਖੁਦ ਫੋਨ ਲਾ ਕੇ ਅਹ, ਮੁਲਾ- ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਤੁਸੀਂ ਆਓ ਇੱਥੇ, ਡਿਸਪਿਊਟ ਜਿਹੜਾ ਵਾ ਜ਼ਿਆਦਾ ਵੱਧਦਾ ਜਾ ਰਿਹਾ ਵਾ। ਉਹ ਵਾਰ-ਵਾਰ ਫੋਨ ਕਰਨ ਦੇ ਬਾਵਜੂਦ ਵੀ ਜਦੋਂ ਪ- ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨ ਆਇਆ ਵਾ, ਠੀਕ ਆ। ਜਦੋਂ ਪ੍ਰਸ਼ਾਸਨ ਆਇਆ ਵਾ ਤੇ ਅਹ, ਕੁਲਦੀਪ ਸਿੰਘ ਜਿਹੜਾ ਸਰਪੰਚ, ਉਹ ਆਪਣੇ ਘਰ ਬਕਾਇਦਾ ਇਨ- ਅਹ, ਚੌਂਕ ਦੇ ਵਿੱਚ ਖੜੇ ਸੀਗੇ। ਉਹ ਜਿੱਥੇ ਡਿਸਪਿਊਟ ਹੁੰਦਾ ਪਿਆ, ਲੜਾਈ ਹੁੰਦੀ ਪਈ, ਉਹ ਹੋਰ ਜਗ੍ਹਾ ਸੀਗੀ। ਜਿਹੜੀ ਇਹ ਅਹ, ਮੁਲਾਜ਼ਮ ਸਾਹਿਬ ਕਹਿੰਦੇ ਆ ਵੀ ਅਹ, ਕੁਲਦੀਪ ਸਿੰਘ ਸਰਪੰਚ ਨੇ ਜਿਹੜਾ ਗੋਲੀ ਚਲਾਈ ਉਹਨਾਂ ਤੇ, ਹਨਾ। ਦੇਖੋ, ਉਹ ਬੰਦੇ ਜਿਹੜੇ ਬੰਦੇ ਨੇ ਖੁਦ ਪ- ਪ੍ਰਸ਼ਾਸਨ ਬੁਲਾਇਆ ਵਾ, ਪਿੰਡ ਦਾ ਇੱਕ ਮੁਖੀ ਆ, ਉੱਤੇ ਜ਼ਿੰਮੇਵਾਰੀ ਆ ਪਿੰਡ ਦੀ ਅਮਨ ਸ਼ਾਂਤੀ ਬਹਾਲ ਰੱਖਣ ਦੀ, ਠੀਕ ਹੈ ਜੀ। ਜਿਹੜਾ ਬੰਦਾ ਖੁਦ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਮੇਰੇ ਪਿੰਡ ਦਾ ਆ ਕੇ ਮਾਹੌਲ ਸਹੀ ਰੱਖੋ, ਆ ਕੇ ਕੰਟਰੋਲ ਕਰੋ, ਉਹ ਬੰਦਾ ਖੁਦ ਕਿਉਂ ਫੁ- ਪੁਲਿਸ ਦੇ ਫਾਇਰ ਫਾਇਰਿੰਗ ਕਰੂਗਾ?
ਠੀਕ ਹੈ ਜੀ। ਦੂਸਰੀ ਗੱਲ ਹੈ, ਇੱਕ ਗੱਡੀ ਪਹਿਲਾਂ ਆਈ ਆ, ਉਹਨਾਂ ਤੇ ਫਾਇਰਿੰਗ ਨਹੀਂ ਕੀਤੀ। ਠੀਕ ਆ। ਤੀਸਰੀ ਗੱਲ ਇਹ ਆ, ਦੂਸਰੀਆਂ ਗੱਡੀਆਂ ਆਈਆਂ ਵਾ, ਜਦੋਂ ਜਦੋਂ ਆਏ ਉਦੋਂ ਵੀ ਡਿਸਪਿਊਟ ਚੱਲਦਾ ਪਿਆ ਸੀਗਾ। ਉਹ ਇੱਕ ਚੌਂਕ ਦੇ ਵਿੱਚ ਸਰਪੰਚ ਸਾਹਿਬ ਖੜੇ, ਜਿਹਦੀ ਜਗ੍ਹਾ ਉਹ ਜਿੱਥੇ ਝਗੜਾ ਹੁੰਦਾ ਪਿਆ, ਜਿੱਥੇ ਮੁਲਾਜ਼ਮ ਤੇ ਗੋਲੀ ਲੱਗੀ ਆ, ਉਹ ਤਕਰੀਬਨ ਪੰਜਾਹ ਸੱਠ ਮੀਟਰ ਹਟਵੀਂ ਆ।
ਗੱਡੀਆਂ ਤੇ ਕੌਣ ਆਇਆ?
ਗੱਡੀਆਂ ਤੇ ਮੁਲਾਜ਼ਮ ਸਾਹਿਬ ਆਏ ਸੀਗੇ, ਡਿਪਟੀ ਸਾਹਿਬ ਵੀ ਆਏ ਸੀਗੇ ਬਾਅਦ ਚੋਂ, ਉਹ ਬਾਅਦ ਚੋਂ ਆਏ ਸੀਗੇ। ਤੇ ਇਹਨਾਂ ਨੇ ਜਦੋਂ ਫਾਇਰਿੰਗ ਕੀਤੀ ਆ ਮੁਲਾਜ਼ਮਾਂ ਨੇ ਆ ਕੇ ਆਪਣੀ, ਇਹਨਾਂ ਨੇ ਸਿਰਫ ਯਾਨੀ ਕਿ ਆਪਣੀ ਭੀੜ ਨੂੰ ਖਦੇੜਨ ਲਈ, ਇਹਨਾਂ ਤੇ ਵੀ ਦੂਸਰੀ ਪਤਾ ਨਹੀਂ ਦੂਸਰੀ ਪਾਰਟੀ ਨੇ ਹਮਲਾ ਕੀਤਾ, ਉਹਨਾਂ ਨੇ ਕੀਤਾ ਸੀਗਾ, ਉਹਨਾਂ ਦੇ ਸੱਟ ਲੱਗੀ। ਉਹ ਸਰਪੰਚ ਦੀ ਟੀਮ ਨੇ ਉਹਨਾਂ ਨੂੰ ਟਰੀਟ ਕੀਤਾ, ਉਹਨਾਂ ਨੂੰ ਮੈਡੀਸਿਨ, ਦਵਾਈ, ਪਾਣੀ ਪਿਲਾਇਆ। ਤੁਸੀਂ ਦੇਖੋ, ਸਰਪੰਚ ਸਾਹਿਬ ਦੀ ਟੀਮ ਆਹ ਕੁਝ ਕਰਦੀ ਪਈ ਆ, ਉਹਨਾਂ ਨੇ ਹਮਲਾ ਥੋੜੀ ਕਰਨਾ ਸੀਗਾ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਤੁਸੀਂ ਦੇਖੋ, ਇਹ ਪ੍ਰਸ਼ਾਸਨ ਦਾ ਇਹ ਕਹਿਣਾ ਵੀ ਸਰਪੰਚ ਨੇ ਸਾਡੇ ਤੇ ਗੋਲੀ ਚਲਾ ਦਿੱਤੀ। ਇਹ
ਜਿਹੜੀ ਗੋਲੀ ਲੱਗੀ ਪੁਲਿਸ ਦੇ।
ਉਹ ਜਿਹੜੀ ਗੋਲੀ ਲੱਗੀ ਆ, ਜਦੋਂ ਉਹਨਾਂ ਨੇ ਫਾਇਰਿੰਗ ਕੀਤੀ ਆ, ਤੁਹਾਡੇ ਕੋਲ ਇਹ ਜਿਹੜਾ ਵਾ ਸਰਪੰਚ ਦਾ ਜਿਹੜਾ ਭਰਾ ਵਾ ਅਮਨਦੀਪ ਸਿੰਘ, ਉਹਦੇ ਘਰ ਲੱਗੀ ਆ। ਸਰਪੰਚ ਉਸ ਜਗ੍ਹਾ ਤੇ ਮੌਜੂਦ ਹੀ ਨਹੀਂ ਸੀ ਮੌਕੇ ਤੇ, ਸਰਪੰਚ ਨੇ ਦੂਸਰੀ ਜਗ੍ਹਾ ਤੇ ਸੀਗਾ। ਗੋਲੀ ਲੱਗਦੀ ਆ, ਤਕਰੀਬਨ ਸਾਢੇ ਨੌਂ ਦਾ ਘਟਨਾ ਏ। ਠੀਕ ਹੈ ਜੀ। ਦੇਖੋ, ਸਾਢੇ ਨੌਂ ਦੀ ਘਟਨਾ ਵਾ, ਤੁਸੀਂ ਇਹ ਦੇਖੋ, ਇੱਕ ਫੈਕਟ ਆ, ਜਦੋਂ ਸਾਢੇ ਨੌਂ ਗੋਲੀ ਲੱਗੀ ਹੋਵੇ, ਪਹਿਲੀ ਗੱਲ ਤੇ ਗੋਲੀ ਮਾਰ ਕੇ ਕੋਈ ਮੁਲਾਜ਼ਮ ਦੇ ਕੋਈ ਸਰਪੰਚ ਆਪਦੇ ਘਰੇ ਸੌਂ ਸਕਦਾ? ਉਹ ਆਪਣੇ ਘਰੇ ਸੁੱਤਾ। ਫਿਰ ਮੁਲਾਜ਼ਮਾਂ ਨੇ ਉਹਦੀ ਮੌਕੇ ਤੇ ਅਰੈਸਟ ਨਹੀਂ ਕੀਤੀ ਜੇ ਉਹਨੇ ਗੋਲੀ ਲਾਈ ਤੇ। ਜੇ ਗੋਲੀ ਚਲਾਈ ਤੇ ਸਾਢੇ ਚਾਰ ਵਜੇ ਆ ਕੇ ਬਕਾਇਦਾ ਉਹਦੇ ਸੀਸੀਟੀਵੀ ਤੋੜ ਕੇ ਫਿਰ ਜਾ ਕੇ ਉਹਦੀ ਅਰੈਸਟ ਕੀਤੀ। ਜੇ ਸਹੀ ਸੀਗਾ ਮੁਲਾਜ਼ਮ, ਜੇ ਬੰਦਾ ਸਾਡਾ ਗਲਤ, ਉਹ ਸਰਪੰਚ ਸਾਹਿਬ ਗਲਤ ਸੀਗੇ, ਠੀਕ ਹੈ ਜੀ, ਫਿਰ ਉਹਨਾਂ ਨੂੰ ਸੀਸੀਟੀਵੀ ਤੋੜਨ ਦੀ ਕੀ ਜ਼ਰੂਰਤ ਪੈ ਗਈ?
ਕਿਹਨਾਂ ਤੁਹਾਡਾ ਸੀ?
ਮੁਲਾਜ਼ਮਾਂ ਨੇ, ਪ੍ਰਸ਼ਾਸਨ ਨੇ। ਠੀਕ ਹੈ ਜੀ। ਬਕਾਇਦਾ ਸਾਢੇ ਚਾਰ ਵਜੇ ਤੋਂ ਬਾਅਦ ਜਾ ਕੇ ਅਰੈਸਟ ਪਈ ਉਹਨਾਂ ਦੀ, ਮੌਕੇ ਤੇ ਬੰਦਾ ਮੌਜੂਦ ਆ। ਠੀਕ ਹੈ ਜੀ। ਉਸ ਟਾਈਮ ਅਰੈਸਟ ਕਿਉਂ ਨਹੀਂ ਕੀਤਾ ਗਿਆ ਉਹਨੂੰ?
ਤੁਹਾਡਾ ਕੀ ਕਹਿਣਾ ਵੀ ਇਹ ਗਲਤ ਹੋ ਰਿਹਾ ਕੀ?
ਜੇ ਕਹਿੰਦੇ ਸਾਡੇ ਇਹ ਕਹਿਣਾ ਵਾ ਵੀ ਸਾਡੀ ਬੇਨਤੀ ਆ ਵੀ ਇਹ ਸਰਾਸਰ ਜਿਹੜਾ ਵਾ ਨਾ ਇਨਸਾਫ ਕੀਤਾ ਜਾ ਰਿਹਾ ਵਾ ਸਰਪੰਚ ਸਾਹਿਬ ਦੇ ਨਾਲ। ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇਹਦੀ ਬਕਾਇਦਾ ਸਿੱਟ ਬਣਾ ਕੇ ਮਾਨਯੋਗ ਜੱਜ ਸਾਹਿਬ ਵੱਲੋਂ ਕੋਈ ਟੀਮ ਬਣਾਈ ਜਾਵੇ, ਸਿੱਟ ਬਣਾਈ ਜਾਵੇ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਕਿੰਨੇ ਬੰਦੇ ਜਿਹੜੇ ਅਰੈਸਟ ਕੀਤੇ ਹੋਣਾ?
ਅ ਇੱਕ ਤੇ ਸਰਪੰਚ ਸਾਹਿਬ, ਦੋ, ਤਿੰਨ, ਚਾਰ, ਪੰਜ ਬੰਦੇ ਅਰੈਸਟ ਆ, ਪੰਜ ਛੇ ਬੰਦੇ, ਪ੍ਰੋਪਰ ਕਾਊਂਟਿੰਗ ਨਹੀਂ ਗੀ। ਠੀਕ ਹੈ ਜੀ।
ਸਰਪੰਚ ਸਾਹਿਬ?
ਸਰਪੰਚ ਸਮੇਤ ਆ ਤੇ ਸਰਪੰਚ ਆਮ ਆਦਮੀ ਪਾਰਟੀ ਦੇ ਆ।
ਪੰਜ ਆਮ ਆਦਮੀ ਪਾਰਟੀ ਦੇ ਜਿਹੜੇ ਪੰਜ ਜਿਨ੍ਹਾਂ ਦਾ ਝਗੜਾ ਹੈ ਉਹ ਕੌਣ ਦੂਸਰੇ?
ਇਹਨਾਂ ਦੀਆਂ ਦੋ ਪਾਰਟੀਆਂ ਵੇਖੋ, ਮੇਰਾ ਬਨਾਲ ਦਾ ਪਿੰਡ ਹੈ ਨਾ, ਉਹ ਮੇਰੇ ਖਿਆਲ ਨਾਲ ਅਕਾਲੀ ਦਲ ਨਾਲ ਸੰਬੰਧਿਤ ਆ ਸਮ- ਪਾਰਟੀ ਦੂਜੀ। ਇਹਨਾਂ ਦੇ ਗਰੁੱਪ ਦਾ ਦੋ ਡਿਸਪਿਊਟ ਚੱਲਦੇ ਪਏ ਆ, ਇਹ ਕਾਫੀ ਟਾਈਮ ਤੋਂ ਚੱਲਦਾ ਪਿਆ, ਬਕਾਇਦਾ ਐਫ ਆਈ ਆਰ ਲਾਂਚ ਹੋਈ ਪਈ ਆ, ਪਰ ਜਿਹੜੇ ਬੰਦੇ ਦੀ ਐਫ ਆਈ ਆਰ ਲਾਂਚ ਹੋਈ ਆ, ਉਹਨਾਂ ਦੀ ਅਰੈਸਟ ਅਜੇ ਤੱਕ ਨਹੀਂ ਪਈ। ਠੀਕ ਹੈ ਜੀ। ਬਕਾਇਦਾ ਇਹਨਾਂ ਦਾ ਦਸ ਦਿਨ ਤੋਂ ਉੱਪਰ ਦੇ ਹੋ ਗਏ ਆ ਝਗੜੇ ਨੂੰ।
ਤੇ ਇਹ ਬੰਦਾ ਮੌਕੇ ਤੇ ਮੌਜੂਦ ਸੀਗਾ ਤੇ ਜਿਹੜੇ ਬੰਦੇ ਦਾ ਸਾਢੇ ਨੌਂ ਝਗੜਾ ਹੁੰਦਾ, ਸਾਢੇ ਨੌਂ ਗੋਲੀ ਲੱਗਦੀ, ਉਹਦੀ ਅਰੈਸਟ ਕਹਿੰਦੇ ਸਾਢੇ ਚਾਰ ਵਜੇ ਜਾ ਕੇ ਪਾਈ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਜਿਹੜਾ ਸਰਪੰਚ ਸਾਡਾ ਬਿਲਕੁਲ ਨਿਰਦੋਸ਼ ਆ। ਅਸੀਂ ਇਹ ਚੀਜ਼ ਚਾਹੁੰਦੇ ਆ ਵੀ ਇਦਾਂ ਦੀ ਜਿਹੜੀ ਆ ਜਿਹੜੀ ਗੋਲੀ ਲੱਗੀ ਆ, ਜਾਂ ਤੇ ਪੁਲਿਸ ਕੋਲੋਂ ਬਾਈ ਮਿਸਟੇਕ ਆਪਣੇ ਵੈਪਨ ਦੇ ਨਾਲ ਖੁਦ ਹੀ ਕਿਸੇ ਮੁਲਾਜ਼ਮ ਕੋਲ ਲੱਗੀ ਆ, ਜਾਂ ਉਹਨਾਂ ਨੇ ਹਵਾਈ ਫਾਇਰ ਕੀਤਾ, ਜਾਂ ਉਹਨਾਂ ਦੀ ਕੰਧ ਨਾਲ ਲੱਗ ਕੇ ਉਹਨਾਂ ਤੇ ਲੱਗੀ ਆ। ਸਰਪੰਚ ਇਸ ਚੀਜ਼ 'ਚ ਬਿਲਕੁਲ ਵੀ ਨਿਰਦੋਸ਼, ਨਾ ਉਹਨੂੰ ਵੈਪਨ ਚਲਾਉਣਾ ਆਉਂਦਾ ਵਾ, ਨਾ ਉਹਦੇ ਕੋਲ ਵੈਪਨ ਹੈਗਾ ਵਾ,
ਜਾਂਚ ਹੋਣੀ
ਨਾ ਉੱਥੇ ਮੌਕੇ ਤੇ ਮੌਜੂਦ ਸੀਗਾ।
ਜਾਂਚ ਹੋਣੀ ਚਾਹੀਦੀ।
ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਅਸੀਂ ਇਹ ਚੀਜ਼ ਦੀ ਮੰਗ ਕਰਦੇ ਹਾਂ। ਨਹੀਂ, ਮੈਂ ਮੌਕੇ ਤੇ ਨਹੀਂ, ਮੈਂ ਨਾਲ ਜਾ।
ਠੀਕ ਹੈ ਜੀ। ਠੀਕ ਹੈ।
ਸਰ, ਜਦੋਂ।